ਅਰਸਤੂ ਦਾ ਜੀਵਨ ਅਤੇ ਸ਼ਖ਼ਸੀਅਤ। ਅਰਸਤੂ ਦੇ ਪਿਤਾ ਦਾ ਨਾਂ ਨਿਕੋਮੈਕਸ ਅਤੇ ਮਾਂ ਦਾ ਨਾਂ ਫੀਸਟਿਸ ਸੀ। ਨਿਕੋਮੈਕਸ ਮਕਦੂਨੀਆ ਦੇ ਰਾਜਾ ਐਮਨਤਸ ਦਾ ਦਰਬਾਰੀ ਵੈਦ ਸੀ। ਅਰਸਤੂ ਦਾ ਜਨਮ ਚੈਲਸੀਡਾਈਸ ਦੇ ਸਟੈਗਿਰਾ ਨਾਮਕ ਛੋਟੇ ਜਿਹੇ ਸ਼ਹਿਰ ਵਿੱਚ ਤਿੰਨ ਸੌ ਚੁਰਾਸੀ ਈਸਵੀ ਪੂਰਬ ਵਿੱਚ ਹੋਇਆ ਸੀ। ਨਿਕੋਮੈਕਸ ਮਹਾਨ ਕਵੀ ਐਸਕਲੇਪਿਆਡ ਦੇ ਕਬੀਲੇ ਜਾਂ ਬਿਰਾਦਰੀ ਨਾਲ ਸੰਬੰਧਿਤ ਸੀ ਅਤੇ ਸਰ ਡੇਵਿਡ ਰਾਸ ਦੇ ਅਨੁਸਾਰ ਇੰਜ ਲੱਗਦਾ ਹੈ ਕਿ ਇਹ ਪਰਿਵਾਰ ਅੱਠਵੀਂ-ਸੱਤਵੀਂ ਸਦੀ ਈਸਵੀ ਪੂਰਵ ਵਿੱਚ ਮੈਸੇਨੀਆ ਤੋਂ ਚੱਲ ਕੇ ਸਟੈਗਿਰਾ ਆ ਵਸਿਆ ਸੀ। ਇਹ ਬਹੁਤ ਹੀ ਨਿਗੁਣੀ ਜਿਹੀ ਸਟੇਟ ਸੀ, ਪਰ ਹੋਰ ਵੀ ਕਈ ਪ੍ਰਤਿਭਾਵਾਨ ਗ੍ਰੀਕ ਫ਼ਿਲਾਸਫ਼ਰ ਅਤੇ ਸਾਇੰਸਦਾਨ ਹਨ ਜਿਹੜੇ ਆਰਥਿਕ ਪੱਖੋਂ ਮਾਮੂਲੀ ਸਟੇਟਾਂ ਵਿੱਚ ਹੀ ਪੈਦਾ ਹੋਏ ਹਨ। ਉਦਾਹਰਨ ਵਜੋਂ ਅਣੂਵਾਦੀ ਡੀਮੋਕ੍ਰੇਟਸ ਵੀ ਸਟੈਗਿਰਾ ਦੇ ਨਾਲ ਲੱਗਦੇ ਮਾਮੂਲੀ ਜਿਹੇ ਕਸਬੇ ਅਬਦਰਾ ਵਿੱਚ ਹੀ ਪੈਦਾ ਹੋਇਆ ਸੀ। ਅਰਸਤੂ ਅਜੇ ਬੱਚਾ ਹੀ ਸੀ ਕਿ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਇਸ ਦਾ ਪਾਲਣ-ਪੋਸ਼ਣ ਪ੍ਰੋਕਸ ਪ੍ਰੋਕਸੀਨਸ ਨਾਮਕ ਇੱਕ ਰਿਸ਼ਤੇਦਾਰ ਨੇ ਕੀਤਾ। ਉਸ ਨੇ ਹੀ ਅਰਸਤੂ ਨੂੰ ਅਠਾਰਾਂ ਵਰ੍ਹਿਆਂ ਦੀ ਉਮਰ ਵਿੱਚ ਏਥਨਜ਼ ਭੇਜ ਦਿੱਤਾ, ਜਿੱਥੇ ਤਿੰਨ ਸੌ ਸਤਾਹਠ ਈਸਵੀ ਪੂਰਵ ਵਿੱਚ ਅਰਸਤੂ ਨੇ ਪਲੈਟੋ ਦੀ ਅਕੈਡਮੀ ਵਿੱਚ ਦਾਖਲਾ ਲੈ ਲਿਆ। ਅਕੈਡਮੀ ਵਿੱਚ ਅਰਸਤੂ ਪਲੈਟੋ ਦੀ ਮੌਤ ਤੱਕ, ਅਰਥਾਤ ਤਿੰਨ ਸੌ ਸੰਤਾਲੀ ਈਸਵੀ ਪੂਰਵ ਤੱਕ ਰਿਹਾ ਅਤੇ ਇਹਨਾਂ ਵੀਹ ਸਾਲਾਂ ਦੌਰਾਨ ਅਰਸਤੂ ਪੜ੍ਹਨ ਦੇ ਨਾਲ-ਨਾਲ ਪੜ੍ਹਾਉਂਦਾ ਵੀ ਰਿਹਾ। ਇਹ ਮੰਨਿਆ ਜਾਂਦਾ ਹੈ ਕਿ ਅਰਸਤੂ ਆਈਸੋਕ੍ਰੇਟਸ ਦੇ ਮੁਕਾਬਲੇ 'ਤੇ ਅਲੰਕਾਰ ਸ਼ਾਸਤਰ ਪੜ੍ਹਾਉਂਦਾ ਸੀ। ਉਸ ਸਮੇਂ ਏਥਨਜ਼ ਵਿੱਚ ਦੋ ਪਰਸਪਰ ਵਿਰੋਧੀ ਸਕੂਲ ਸਨ, ਜਿਸ ਵਿੱਚੋਂ ਸੋਫਿਸਟਾਂ ਨਾਲ ਸੰਬੰਧਿਤ ਇੱਕ ਸਕੂਲ ਵਿੱਚ ਆਈਸੋਕ੍ਰੇਟਸ ਪੜ੍ਹਾਉਂਦਾ ਸੀ ਅਤੇ ਦੂਸਰੇ ਅਰਥਾਤ ਪਲੈਟੋ ਦੀ ਅਕੈਡਮੀ ਵਿੱਚ ਅਰਸਤੂ ਅਲੰਕਾਰ ਸ਼ਾਸਤਰ ਪੜ੍ਹਾਉਂਦਾ ਸੀ। ਜ਼ੈਨੋਕ੍ਰੇਟਸ ਵੀ ਪਲੈਟੋ ਦਾ ਇੱਕ ਪ੍ਰਤਿਭਾਵਾਨ ਵਿਦਿਆਰਥੀ ਸੀ, ਪਰ ਪਲੈਟੋ ਅਰਸਤੂ ਨੂੰ ਆਪਣੀ ਅਕੈਡਮੀ ਦਾ ਦਿਮਾਗ ਕਿਹਾ ਕਰਦਾ ਸੀ। ਜ਼ੈਨੋਕ੍ਰੇਟਸ ਦੀ ਅਰਸਤੂ ਨਾਲ ਤੁਲਨਾ ਕਰਦਾ ਹੋਇਆ ਪਲੈਟੋ ਕਹਿੰਦਾ ਹੈ ਕਿ ਇੱਕ ਨੂੰ ਅੱਡੀ ਲਾਉਣ ਦੀ ਲੋੜ ਹੈ, ਜਦਕਿ ਦੂਜੇ ਲਈ ਲਗਾਮ ਦੀ ਵਰਤੋਂ ਕਰਨੀ ਪੈਂਦੀ ਹੈ। The one needed a spur, the other a bridle. Plato ਦੀ ਮੌਤ ਤਿੰਨ ਸੌ ਸੰਤਾਲੀ ਈਸਵੀ ਪੂਰਵ ਵਿੱਚ ਹੋਈ ਅਤੇ ਉਸ ਤੋਂ ਬਾਅਦ ਉਸ ਦਾ ਭਤੀਜਾ ਪਿਊਸੀਪਸ ਅਕੈਡਮੀ ਦਾ ਮੁਖੀ ਬਣਿਆ। ਅਰਸਤੂ ਪਿਊਸੀਪਸ ਤੋਂ ਅਸੰਤੁਸ਼ਟ ਸੀ, ਕਿਉਂਕਿ ਉਹ ਪਲੈਟੋਵਾਦ ਦੇ ਪ੍ਰਤੀਨਿਧ ਦੇ ਰੂਪ ਵਿੱਚ ਫ਼ਲਸਫ਼ੇ ਨੂੰ ਗਣਿਤ ਵਿੱਚ ਤਬਦੀਲ ਕਰਨ ਦੇ ਆਹਰ ਵਿੱਚ ਸੀ। ਅਰਸਤੂ ਨੂੰ ਇਹ ਪਸੰਦ ਨਹੀਂ ਸੀ। ਦਰਅਸਲ ਪਲੈਟੋ ਦੀ ਮੌਤ ਤੋਂ ਬਾਅਦ ਤਾਂ ਪਲੈਟੋ ਦੇ ਬਹੁਤੇ ਪ੍ਰਭਾਵਸ਼ਾਲੀ ਵਿਦਿਆਰਥੀ ਇੱਧਰ-ਉੱਧਰ ਖਿੱਲਰ ਗਏ ਸਨ, ਪਰ ਦਿਊਰਿੰਗ ਪ੍ਰਾਚੀਨ ਜੀਵਨ ਬਿਰਤਾਂਤਾਂ ਦੇ ਆਧਾਰ 'ਤੇ ਕਹਿੰਦਾ ਹੈ ਕਿ ਅਰਸਤੂ ਤਿੰਨ ਸੌ ਸੰਤਾਲੀ ਈਸਵੀ ਪੂਰਵ ਦੀ ਬਸੰਤ ਰੁੱਤ ਵਿੱਚ ਹੀ ਪਲੈਟੋ ਦੇ ਮਰਨ ਤੋਂ ਪਹਿਲਾਂ ਹੀ ਏਥਨਜ਼ ਛੱਡ ਗਿਆ ਸੀ। ਤਾਂ ਵੀ ਅਰਸਤੂ ਅਤੇ ਜ਼ੈਨੋਕ੍ਰੇਟਸ ਦੋਵੇਂ ਹੀ ਅਕੈਡਮੀ ਛੱਡ ਗਏ।
ਅਤੇ ਐਸਿਸ ਦੇ ਰਾਜਾ ਦੇ ਬੁਲਾਵੇ 'ਤੇ ਉਸ ਦੇ ਕੋਲ ਚਲੇ ਗਏ। ਰਾਜਾ ਹਰਮਿਆਸ ਅਰਸਤੂ ਦਾ ਰਹਿ ਚੁੱਕਿਆ ਜਮਾਤੀ ਅਤੇ ਪਹਿਲਾਂ ਇੱਕ ਦਾਸ ਸੀ। ਆਪਣੀ ਹਿੰਮਤ ਨਾਲ ਹੀ ਹਰਮਿਆਸ ਮਾਈਸੀਆ ਵਿਚਲੇ ਇਲਾਕੇ ਅਟਰਾਨਿਊਸ ਅਤੇ ਐਸਿਸ ਦਾ ਸ਼ਾਸਕ ਬਣ ਗਿਆ ਸੀ। ਉਸ ਨੇ ਉੱਥੇ ਪਲੈਟੋਵਾਦੀਆਂ ਦਾ ਇੱਕ ਗਰੁੱਪ ਬਣਾ ਰੱਖਿਆ ਸੀ ਅਤੇ ਹੁਣ ਅਰਸਤੂ ਵੀ ਉਹਨਾਂ ਵਿੱਚ ਸ਼ਾਮਲ ਹੋ ਗਿਆ। ਇੱਥੇ ਅਰਸਤੂ ਨੇ ਤਿੰਨ ਸਾਲ ਬਿਤਾਏ ਅਤੇ ਹਰਮਿਆਸ ਦੀ ਭਤੀਜੀ ਪਿਥਿਆਸ ਨਾਲ ਵਿਆਹ ਕਰਵਾਇਆ, ਜਿਸ ਤੋਂ ਉਸ ਦੇ ਘਰ ਉਸੇ ਹੀ ਨਾਂ ਦੀ ਇੱਕ ਪੁੱਤਰੀ ਪੈਦਾ ਹੋਈ। ਅਰਸਤੂ ਨੇ ਜਦੋਂ ਪਿਥਿਆਸ ਨਾਲ ਵਿਆਹ ਕੀਤਾ ਤਾਂ ਅਰਸਤੂ ਪੈਂਤੀ ਵਰ੍ਹਿਆਂ ਤੋਂ ਜ਼ਿਆਦਾ ਉਮਰ ਦਾ ਸੀ, ਪਰੰਤੂ ਇਹ ਵਿਆਹ ਉਸ ਦੇ ਆਪਣੇ ਸਿਧਾਂਤ ਦੇ ਅਨੁਰੂਪ ਹੀ ਸੀ, ਕਿਉਂਕਿ ਅਰਸਤੂ ਦਾ ਕਹਿਣਾ ਸੀ ਕਿ ਵਿਆਹ ਸਮੇਂ ਪੁਰਸ਼ ਨੂੰ ਸੈਂਤੀ ਸਾਲ ਦੀ ਉਮਰ ਦਾ ਅਤੇ ਲੜਕੀ ਨੂੰ ਅਠਾਰਾਂ ਸਾਲ ਦੀ ਉਮਰ ਦਾ ਹੋਣਾ ਠੀਕ ਹੈ। ਉਸ ਦੇ ਇਸ ਤਰਕ ਦਾ ਆਧਾਰ ਉਸ ਦੇ ਸਮਾਜ ਸ਼ਾਸਤਰੀ, ਜੀਵ ਵਿਗਿਆਨਕ ਅਤੇ ਨੈਤਿਕਤਾ ਨਾਲ ਸੰਬੰਧਿਤ ਸਿਧਾਂਤ ਸਨ, ਜਿਨ੍ਹਾਂ ਰਾਹੀਂ ਉਸ ਨੇ ਦੱਸਿਆ ਕਿ ਇਸਤਰੀ ਅਤੇ ਪੁਰਖ ਦੀ ਪ੍ਰਜਨਨ ਸ਼ਕਤੀ ਨਾਲ-ਨਾਲ ਖਤਮ ਹੋਣੀ ਚਾਹੀਦੀ ਹੈ। ਪੁਰਖ ਅਤੇ ਇਸਤਰੀ ਵਿੱਚ ਪ੍ਰਜਨਨ ਸ਼ਕਤੀ ਦੇ ਖਾਤਮੇ ਦੀ ਉਮਰ ਉਹ ਸੱਤਰ ਅਤੇ ਪੰਜਾਹ ਸਾਲ ਦੀ ਉਮਰ ਮੰਨਦਾ ਹੈ। ਉਸ ਦੇ ਪ੍ਰਜਨਨ ਸਿਧਾਂਤ ਤੋਂ ਇੱਕ ਗੱਲ ਸਪਸ਼ਟ ਹੈ ਕਿ ਅਰਸਤੂ ਇਸਤਰੀ ਨੂੰ ਅਧੂਰਾ ਮਨੁੱਖ ਮੰਨਦਾ ਹੈ। ਮਨੋਵਿਗਿਆਨਕ ਦ੍ਰਿਸ਼ਟੀ ਤੋਂ ਵੀ ਅਰਸਤੂ ਇਸਤਰੀ ਨੂੰ ਤਰਕਸ਼ੀਲ ਬੌਧਿਕਤਾ ਪੱਖੋਂ ਵੀ ਮਾੜਾ ਹੀ ਮੰਨਦਾ ਹੈ। ਹਾਲਾਂਕਿ ਉਹ ਇਹ ਵੀ ਮੰਨਦਾ ਹੈ ਕਿ ਇਸਤਰੀ ਇੱਕਦਮ ਇਸ ਤੋਂ ਵਿਹੀਨ ਵੀ ਨਹੀਂ ਹੁੰਦੀ, ਜਿਵੇਂ ਕਿ ਇੱਕ ਗੁਲਾਮ ਹੁੰਦਾ ਹੈ। ਇਸਤਰੀ ਦੇ ਫੈਸਲੇ ਪੱਕੇ ਅਤੇ ਅਧਿਕਾਰ ਪੂਰਨ ਨਹੀਂ ਹੁੰਦੇ। ਉਸ ਦਾ ਪਤੀ ਹੀ ਉਸ ਨੂੰ ਮਾਰਗਦਰਸ਼ਨ ਦਿੰਦਾ ਹੈ ਅਤੇ ਇਸ ਤਰ੍ਹਾਂ ਪਤੀ ਅਤੇ ਪਤਨੀ ਵਿਚਲੇ ਗੁਣ ਵੱਖੋ-ਵੱਖ ਹੁੰਦੇ ਹਨ। ਪਤੀ ਦੀ ਗੁਣਸ਼ੀਲਤਾ ਉਸ ਦੇ ਹੁਕਮ ਕਰਨ ਵਿੱਚ ਹੈ ਅਤੇ ਪਤਨੀ ਦੀ ਹੁਕਮ ਮੰਨਣ ਵਿੱਚ। ਅਰਸਤੂ ਦੇ ਨੀਤੀ ਸ਼ਾਸਤਰ ਵਿੱਚ ਪਤੀ-ਪਤਨੀ ਦੀ ਮਿੱਤਰਤਾ ਦਾ ਆਧਾਰ ਉਪਯੋਗਤਾ ਹੈ ਅਤੇ ਜਾਂ ਫਿਰ ਲਾਭ ਲੈਣ ਵਾਲੇ ਅਤੇ ਲਾਭ ਦੇਣ ਵਾਲੇ ਦੇ ਸਮਾਨ ਹੈ। ਨਿਕੋਮੈਕੀਅਨ ਐਥਿਕਸ ਵਿੱਚ ਇਹ ਸਪਸ਼ਟ ਹੈ ਕਿ ਪਤੀ-ਪਤਨੀ ਦੀ ਮਿੱਤਰਤਾ ਉਪਯੋਗਤਾ ਅਤੇ ਸਰੀਰਕ ਸੁੱਖ ਦਾ ਬੱਝਵਾਂ ਰੂਪ ਹੈ। ਉਹ ਇੱਕ ਦੂਜੇ ਦੇ ਗੁਣਾਂ ਦਾ ਵੀ ਆਨੰਦ ਮਾਣ ਸਕਦੇ ਹਨ, ਭਾਵੇਂ ਇਹ ਗੁਣ ਵੱਖ-ਵੱਖ ਹੀ ਹੋਣ। ਮੋਟੇ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਅਰਸਤੂ ਇਸਤਰੀਆਂ 'ਤੇ ਆਪਣੀ ਭਲਾਈ ਲਈ ਸੋਚਣ ਬਾਰੇ ਵੀ ਵਿਸ਼ਵਾਸ ਨਹੀਂ ਕਰਦਾ। ਨਮੂਨੇ ਵਜੋਂ ਉਹ ਗਰਭਵਤੀ ਇਸਤਰੀਆਂ ਲਈ ਕਸਰਤ ਜ਼ਰੂਰੀ ਮੰਨਦਾ ਹੈ ਅਤੇ ਇਸ ਲਈ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਸਲਾਹ ਦਿੰਦਾ ਹੈ ਕਿ ਉਹ ਅਜਿਹੀਆਂ ਔਰਤਾਂ ਨੂੰ ਆਦੇਸ਼ ਦੇਣ ਕਿ ਉਹ ਬੱਚੇ ਦੀ ਪੈਦਾਇਸ਼ ਨਾਲ ਸੰਬੰਧਿਤ ਦੇਵਤੇ ਦੇ ਮੰਦਰ ਤੱਕ ਦੀ ਰੋਜ਼ ਯਾਤਰਾ ਕਰਿਆ ਕਰਨ। ਅਰਸਤੂ ਅਜਿਹਾ ਚਾਹੁੰਦਾ ਹੈ, ਪਰ ਇਸ ਦਾ ਕਾਰਨ ਨਹੀਂ ਦੱਸਦਾ। ਐਸਿਸ ਤੋਂ ਬਾਅਦ ਤਿੰਨ ਸੌ ਪੰਤਾਲੀ ਈਸਵੀ ਪੂਰਵ ਵਿੱਚ ਅਰਸਤੂ ਲੈਸਬੋਸ ਦੀਪ ਦੇ ਮਿਟੀਲੇਨ ਨਾਮਕ ਸਥਾਨ ਉੱਤੇ ਚਲਾ ਗਿਆ। ਅਰਸਤੂ ਦੇ ਇੱਥੇ ਜਾਣ ਦੇ ਕਾਰਨ ਬਾਰੇ ਤਾਂ ਨਿਸ਼ਚਿਤ ਰੂਪ ਵਿੱਚ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਇਹ ਸਮਝਿਆ ਜਾਂਦਾ ਹੈ ਕਿ ਥਿਊਫਰੇਸਟਸ ਨਾਮਕ ਉਸ ਦੇ ਇੱਕ ਸਾਥੀ ਵਿਦਵਾਨ ਨੇ ਅਰਸਤੂ ਲਈ ਰਹਿਣ ਦਾ ਪ੍ਰਬੰਧ ਕੀਤਾ ਸੀ। ਅਰਸਤੂ ਦੇ ਜੀਵ ਵਿਗਿਆਨ ਨਾਲ ਸੰਬੰਧਿਤ ਲੇਖਾਂ ਵਿੱਚ ਆਏ ਬਿਉਰਿਆਂ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਾਣੀ ਵਿਗਿਆਨ ਨਾਲ ਸੰਬੰਧਿਤ ਉਸ ਦੀਆਂ ਖੋਜਾਂ ਇੱਥੇ ਬਿਤਾਏ ਸਮੇਂ ਦੀਆਂ ਹਨ।
ਤਿੰਨ ਸੌ ਤਰਤਾਲੀ ਬਿਆਲੀ ਈਸਵੀ ਪੂਰਵ ਵਿੱਚ ਮਕਦੂਨੀਆ ਦੇ ਰਾਜਾ ਫਿਲਿਪ ਨੇ ਆਪਣੇ ਤੇਰਾਂ ਸਾਲਾਂ ਦੇ ਪੁੱਤਰ ਸਿਕੰਦਰ ਨੂੰ ਪੜ੍ਹਾਉਣ ਲਈ ਅਰਸਤੂ ਨੂੰ ਨਿਯੁਕਤ ਕਰ ਲਿਆ। ਅਰਸਤੂ ਖੁਦ ਮਕਦੂਨੀਆ ਦਰਬਾਰ ਨਾਲ ਪੁਰਾਣੇ ਸਬੰਧਾਂ ਨੂੰ ਸੁਰਜੀਤ ਕਰਨਾ ਚਾਹੁੰਦਾ ਸੀ। ਨਾਲ ਹੀ ਨਾਲ, ਜਿਵੇਂ ਕਿ ਉਸ ਦੀ ਰਚਨਾ ਪੋਲੀਟਿਕਸ ਤੋਂ ਸਪੱਸ਼ਟ ਹੈ, ਆਉਣ ਵਾਲੇ ਸ਼ਾਸਕਾਂ ਨੂੰ ਸ਼ਾਸਨ ਕਰਨ ਲਈ ਸਿੱਖਿਅਤ ਕਰਨਾ ਵੀ ਉਸ ਦੀ ਰੁਚੀ ਹੋ ਗਈ ਸੀ। ਉਸ ਨੇ ਇਸ ਨਿਯੁਕਤੀ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ। ਉਸ ਦੀ ਇਸ ਨਿਯੁਕਤੀ ਨੇ ਸ਼ਾਹੀ ਦਰਬਾਰ ਵਿੱਚ ਉਸ ਦੇ ਅਸਰ ਰਸੂਖ ਨੂੰ ਕਾਫੀ ਵਧਾਇਆ। ਉਸ ਨੇ ਆਪਣੇ ਵਿਦਿਆਰਥੀ ਨੂੰ ਕੀ ਸਿੱਖਿਆ ਦਿੱਤੀ, ਇਸ ਬਾਰੇ ਕੋਈ ਖਾਸ ਵੇਰਵਾ ਤਾਂ ਨਹੀਂ ਮਿਲਦਾ, ਪਰੰਤੂ ਫਿਰ ਵੀ ਇਹ ਕਿਹਾ ਜਾ ਸਕਦਾ ਹੈ ਕਿ ਉਸ ਸਮੇਂ ਦੀ ਗ੍ਰੀਕ ਸਿੱਖਿਆ ਪ੍ਰਣਾਲੀ ਦੇ ਅਨੁਰੂਪ ਅਰਸਤੂ ਨੇ ਪ੍ਰਸਿੱਧ ਯੂਨਾਨੀ ਕਵੀ ਹੋਮਰ ਅਤੇ ਹੋਰ ਨਾਟਕਕਾਰਾਂ ਬਾਰੇ ਸਿਕੰਦਰ ਨੂੰ ਗਿਆਨ ਦਿੱਤਾ ਹੋਵੇਗਾ। ਇਹ ਵੀ ਕਿਹਾ ਜਾਂਦਾ ਹੈ ਕਿ ਅਰਸਤੂ ਨੇ ਸਿਕੰਦਰ ਲਈ ਇਲੀਅਡ ਦੇ ਮੂਲ ਪਾਠ ਦੀ ਵੀ ਸੁਧਾਈ ਕੀਤੀ। ਅਰਸਤੂ ਨੇ ਆਪਣੇ ਵਿਦਿਆਰਥੀ ਲਈ ਮੋਨਾਰਕੀ ਅਤੇ ਕਾਲੋਨੀਜ਼ ਨਾਮਕ ਰਚਨਾਵਾਂ ਲਿਖੀਆਂ, ਜਿਹੜੀਆਂ ਕਿ ਭਵਿੱਖ ਦੇ ਮਹਾਨ ਵਿਜੇਤਾ ਲਈ ਕਾਫੀ ਲਾਭਦਾਇਕ ਰਹੀਆਂ ਹੋਣਗੀਆਂ। ਸਿਕੰਦਰ ਦੀ ਪ੍ਰਤਿਭਾ ਦਾ ਝੁਕਾਅ ਪੜ੍ਹਾਈ ਵੱਲ ਜ਼ਿਆਦਾ ਨਾ ਹੋ ਕੇ ਕਾਰਜਸ਼ੀਲਤਾ ਵੱਲ ਵਧੇਰੇ ਸੀ। ਆਪਣੇ ਇਸ ਝੁਕਾਅ ਦੀ ਪੂਰਤੀ ਲਈ ਮਕਦੂਨੀਆ ਦੀਆਂ ਸੀਮਾਵਾਂ ਉਸ ਨੂੰ ਛੋਟੀਆਂ ਲੱਗਦੀਆਂ ਸਨ। ਉਹ ਦੁਨੀਆ ਦੀ ਜਿੱਤ ਦੇ ਸੁਪਨੇ ਲੈਣ ਲੱਗ ਪਿਆ ਅਤੇ ਅਸੀਂ ਵੇਖਦੇ ਹਾਂ ਕਿ ਉਹ ਕਾਫੀ ਹੱਦ ਤੱਕ ਇਸ ਵਿੱਚ ਕਾਮਯਾਬ ਵੀ ਹੋਇਆ। ਅਰਸਤੂ ਅਤੇ ਸਿਕੰਦਰ ਵਿਚਾਲੇ ਸੰਪਰਕ ਸੰਬੰਧ ਕਿਸੇ ਨਾ ਕਿਸੇ ਰੂਪ ਵਿੱਚ ਚੱਲਦਾ ਤਾਂ ਅਵੱਸ਼ ਰਿਹਾ, ਪਰ ਕੋਈ ਵੀ ਅਜਿਹਾ ਸੰਕੇਤ ਨਹੀਂ ਮਿਲਦਾ ਜਿਸ ਤੋਂ ਇਹ ਸਿੱਧ ਹੋ ਸਕੇ ਕਿ ਦੋਹਾਂ ਵਿਚਕਾਰ ਕੋਈ ਡੂੰਘੀ ਨੇੜਤਾ ਸੀ। ਤਿੰਨ ਸੌ ਚਾਲੀ ਈਸਵੀ ਪੂਰਵ ਵਿੱਚ ਸਿਕੰਦਰ ਦੀ ਆਪਣੇ ਪਿਤਾ ਦੀ ਥਾਂ ਰੀਜੈਂਟ ਦੇ ਤੌਰ 'ਤੇ ਨਿਯੁਕਤੀ ਨਾਲ ਸਿਕੰਦਰ ਦੇ ਵਿਦਿਆਰਥੀ ਜੀਵਨ ਦਾ ਅੰਤ ਹੋ ਗਿਆ ਅਤੇ ਇਸ ਤੋਂ ਬਾਅਦ ਅਰਸਤੂ ਮੁੜ ਸਟੈਗਰਾ ਵਿਖੇ ਚਲਾ ਗਿਆ। ਪੰਜ ਸਾਲ ਅਰਸਤੂ ਨੇ ਸਟੈਗਰਾ ਵਿਖੇ ਹੀ ਬਿਤਾਏ। ਇਸੇ ਦੌਰਾਨ ਤਿੰਨ ਸੌ ਉਨਤਾਲੀ ਈਸਵੀ ਪੂਰਵ ਵਿੱਚ ਪਿਊਸੀਪਸ ਗੁਜ਼ਰ ਗਿਆ ਅਤੇ ਹੀਰਾਕਲਾਈਟਸ, ਪੋਂਟੀਕਸ ਅਤੇ ਮੈਂਡੀਮਸ ਆਦਿ ਦੇ ਵਿਰੋਧ ਦੇ ਬਾਵਜੂਦ ਜ਼ੇਨੋਕਰੇਟਸ ਅਕੈਡਮੀ ਦਾ ਮੁਖੀ ਬਣ ਗਿਆ। ਤਿੰਨ ਸੌ ਪੈਂਤੀ ਈਸਵੀ ਪੂਰਵ ਵਿੱਚ ਅਰਸਤੂ ਏਥਨਜ਼ ਮੁੜ ਆਇਆ ਅਤੇ ਉੱਥੇ ਉਸ ਨੇ ਸ਼ਹਿਰ ਦੇ ਉੱਤਰ-ਪੂਰਬੀ ਭਾਗ ਦੇ ਨਾਲ ਹੀ ਇੱਕ ਜ਼ਿਮਨੇਜ਼ੀਅਮ ਵਿੱਚ ਲੀਸੀਅਮ ਨਾਮਕ ਸਕੂਲ ਆਰੰਭ ਕੀਤਾ। ਇੱਥੇ ਅਰਸਤੂ ਨੇ ਰੁਝੇਵਿਆਂ ਭਰਿਆ ਬਾਰਾਂ ਸਾਲ ਦਾ ਸਮਾਂ ਬਤੀਤ ਕੀਤਾ। ਸਵੇਰ ਦੇ ਸਮੇਂ ਉਹ ਚੋਣਵੇਂ ਉਚੇਰੀ ਸਿੱਖਿਆ ਦੇ ਵਿਦਿਆਰਥੀਆਂ ਨੂੰ ਪੜ੍ਹਾਉਂਦਾ ਸੀ ਅਤੇ ਬਾਅਦ ਦੁਪਹਿਰ ਵੱਡੇ ਗਰੁੱਪ ਵਿੱਚ ਹੋਰਨਾਂ ਨੂੰ ਪੜ੍ਹਾਉਂਦਾ ਸੀ। ਪੜ੍ਹਾਉਣ ਦੇ ਸਮੇਂ ਤੁਰਦੇ ਫਿਰਦੇ ਰਹਿਣ ਦੀ ਅਰਸਤੂ ਦੀ ਆਦਤ ਦੇ ਕਾਰਨ ਅਰਸਤੂ ਦੇ ਸਕੂਲ ਦੇ ਵਿਦਿਆਰਥੀਆਂ ਨੂੰ ਪੈਰੀਪਟੈਟਿਕਸ ਕਿਹਾ ਜਾਂਦਾ ਸੀ। ਲੀਸੀਅਮ ਵਿਚਲੇ ਸਮੇਂ ਦੌਰਾਨ ਅਰਸਤੂ ਨੇ ਸੰਸਾਰ ਦੀਆਂ ਸਭ ਤੋਂ ਵੱਡੀਆਂ ਲਾਇਬ੍ਰੇਰੀਆਂ ਤੋਂ ਵੀ ਪਹਿਲਾਂ ਸੈਂਕੜੇ ਖਰੜੇ ਇਕੱਠੇ ਕੀਤੇ ਅਤੇ ਇਹੀ ਬਾਅਦ ਵਿੱਚ ਮਿਸਰ ਦੇ ਸਿਕੰਦਰੀਆ ਵਰਗੇ ਪੁਸਤਕਾਲਿਆਂ ਲਈ ਨਮੂਨਾ ਸਾਬਤ ਹੋਇਆ। ਲੀਸੀਅਮ ਵਿੱਚ ਹੀ ਉਸ ਨੇ ਕਈ ਨਕਸ਼ੇ ਇਕੱਠੇ ਕੀਤੇ ਅਤੇ ਆਪਣੇ ਕੁਦਰਤ ਦੇ ਇਤਿਹਾਸ ਸੰਬੰਧੀ ਲੈਕਚਰਾਂ ਨੂੰ ਸਮਝਾਉਣ ਲਈ ਵਸਤੂਆਂ ਦਾ ਇੱਕ ਮਿਊਜ਼ੀਅਮ ਬਣਾਇਆ। ਕਿਹਾ ਜਾਂਦਾ ਹੈ ਕਿ ਸਿਕੰਦਰ ਨੇ ਉਸ ਨੂੰ ਅੱਠ ਸੌ ਵਿਅਕਤੀ ਦਿੱਤੇ ਸਨ ਤਾਂ ਕਿ ਇਹ ਸਾਰਾ ਕੁਝ ਸੰਗ੍ਰਹਿ ਰੂਪ ਵਿੱਚ ਇਕੱਠਾ ਕੀਤਾ ਜਾ ਸਕੇ। ਸਿਕੰਦਰ ਨੇ ਮਕਦੂਨੀਆ ਸਾਮਰਾਜ ਦੇ ਸਾਰੇ ਸ਼ਿਕਾਰੀਆਂ, ਚਿੜੀਮਾਰਾਂ ਅਤੇ ਮਛੁਆਰਿਆਂ ਨੂੰ ਵੀ ਇਹ ਆਦੇਸ਼ ਦੇ ਰੱਖੇ ਸਨ ਕਿ ਜੰਗਲੀ ਜੀਵਾਂ ਦੇ ਕਿਸੇ ਵੀ ਖਾਸ ਕਿਸਮ ਦੇ ਵਿਗਿਆਨਕ ਤੱਥ ਨੂੰ ਉਹ ਅਰਸਤੂ ਤੱਕ ਪਹੁੰਚਾਉਣ।
ਸਰ ਡੇਵਿਡ ਰਾਸ ਦੇ ਅਨੁਸਾਰ ਇਹ ਗਿਣਤੀ ਕੁਝ ਵਧਾ ਚੜ੍ਹਾ ਕੇ ਦੱਸੀ ਗਈ ਲੱਗਦੀ ਹੈ ਅਤੇ ਦੂਰ ਦੁਰਾਡੇ ਦੇ ਇਲਾਕਿਆਂ ਬਾਰੇ ਅਰਸਤੂ ਦਾ ਗਿਆਨ ਇੰਨਾ ਵੱਧ ਨਹੀਂ ਲੱਗਦਾ ਜਿੰਨਾ ਇਹਨਾਂ ਆਦੇਸ਼ਾਂ ਦੇ ਫਲਸਰੂਪ ਹੋਣਾ ਚਾਹੀਦਾ ਸੀ, ਪਰ ਫਿਰ ਵੀ ਇਸ ਤਰ੍ਹਾਂ ਦੀ ਚਰਚਾ ਨਿਰਾਧਾਰ ਨਹੀਂ ਹੋ ਸਕਦੀ। ਦੱਸਿਆ ਜਾਂਦਾ ਹੈ ਕਿ ਲੀਸੀਅਮ ਵਿੱਚ ਅਰਸਤੂ ਨੇ ਇਹ ਵਿਧਾਨ ਲਾਗੂ ਕੀਤਾ ਹੋਇਆ ਸੀ ਕਿ ਹਰ ਮੈਂਬਰ ਦਸ ਦਿਨਾਂ ਤੱਕ ਪੂਰਨ ਪ੍ਰਬੰਧ ਦਾ ਜ਼ਿੰਮੇਵਾਰ ਅਧਿਕਾਰੀ ਮੰਨਿਆ ਜਾਏਗਾ ਅਤੇ ਹਰ ਬਾਹਰੋਂ ਆਉਣ ਵਾਲੇ ਵਿਅਕਤੀ ਲਈ ਮੁਖੀ ਦੇ ਤੌਰ 'ਤੇ ਪੇਸ਼ ਹੋਏਗਾ। ਮਹੀਨੇ ਵਿੱਚ ਇੱਕ ਵਾਰਾਂ ਇਕੱਠੇ ਖਾਣ ਦੀ ਅਤੇ ਸਿੰਪੋਜ਼ੀਅਮ ਦਾ ਪ੍ਰਬੰਧ ਕਰਨ ਦੀ ਵੀ ਪ੍ਰਥਾ ਸੀ। ਅਰਸਤੂ ਦੀਆਂ ਪ੍ਰਾਪਤ ਰਚਨਾਵਾਂ ਦਰਅਸਲ ਉਸ ਦੇ ਲੈਕਚਰਾਂ ਦੇ ਸੰਖੇਪ ਨੋਟਸ ਹਨ, ਜਿਹੜੇ ਉਸ ਨੇ ਲੀਸੀਅਮ ਵਿੱਚ ਗੁਜ਼ਾਰੇ ਸਮੇਂ ਵਿੱਚ ਤਿਆਰ ਕੀਤੇ ਸਨ। ਦਰਅਸਲ ਅਰਸਤੂ ਦੇ ਏਥਨਜ਼ ਪਰਤ ਆਉਣ ਦੇ ਸਮੇਂ ਵਿੱਚ ਹੀ ਉਸ ਦੀ ਸਿਕੰਦਰ ਨਾਲੋਂ ਦੂਰੀ ਵਧਣੀ ਸ਼ੁਰੂ ਹੋ ਗਈ ਸੀ। ਅਰਸਤੂ ਰਾਜੇ ਦੇ ਵਿਹਾਰ ਤੋਂ ਦੁਖੀ ਅਤੇ ਗੁੱਸੇ ਸੀ। ਫਾਰਸ ਦੀ ਜਿੱਤ ਤੋਂ ਬਾਅਦ ਸਿਕੰਦਰ ਨੇ ਤਾਜ, ਸ਼ਾਹੀ ਲਿਬਾਸ ਪਹਿਨਣਾ ਸ਼ੁਰੂ ਕਰ ਦਿੱਤਾ ਸੀ ਅਤੇ ਹਾਰੇ ਹੋਏ ਦਾਰਿਊਸ ਦੀ ਰਿਆਸਤ ਵੀ ਜ਼ਬਤ ਕਰ ਲਈ ਸੀ। ਉਸ ਦਾ ਦਰਬਾਰ ਹੁਣ ਪੂਰਬੀ ਸ਼ਾਨੋ-ਸ਼ੌਕਤ ਦਾ ਨਮੂਨਾ ਬਣਦਾ ਜਾ ਰਿਹਾ ਸੀ। ਮਿਸਰ ਵਿੱਚ ਅਮਨ ਨਾਮਕ ਮੰਦਰ ਨੇ ਉਸ ਨੂੰ ਜ਼ੀਅਸ ਦਾ ਪੁੱਤਰ ਐਲਾਨ ਦਿੱਤਾ ਸੀ ਅਤੇ ਸਿਕੰਦਰ ਇਹ ਚਾਹੁੰਦਾ ਸੀ ਕਿ ਹੁਣ ਜਿਹੜਾ ਵੀ ਉਸ ਦੇ ਸਾਹਮਣੇ ਹਾਜ਼ਰ ਹੋਵੇ, ਉਹ ਸਿਕੰਦਰ ਨੂੰ ਦੈਵੀ ਆਦਰ ਦੇਵੇ। ਉਸ ਨੇ ਇੱਕ ਬੈਕਟੀਰੀਅਨ ਅਤੇ ਦੋ ਫਾਰਸੀ ਰਾਜਕੁਮਾਰੀਆਂ ਨਾਲ ਵਿਆਹ ਕਰਵਾ ਲਿਆ ਸੀ ਅਤੇ ਇੰਜ ਲੱਗਣ ਲੱਗ ਪਿਆ ਸੀ ਕਿ ਹੁਣ ਮਕਦੂਨੀਆ ਅਤੇ ਯੂਨਾਨ ਅੱਧ-ਪਚੱਧੇ ਯੂਰੇਸ਼ੀਅਨ ਤਾਨਾਸ਼ਾਹ ਦੇ ਰਾਜ ਹੇਠ ਰਹੇਗਾ। ਉਹ ਆਪਣੇ ਸਾਮਰਾਜ ਦੀ ਰਾਜਧਾਨੀ ਵੀ ਬੇਬੀਲੋਨ ਵਿਖੇ ਲੈ ਗਿਆ ਸੀ ਅਤੇ ਆਪਣੇ ਸਿਪਾਹੀਆਂ ਨੂੰ ਉਸ ਨੇ ਉੱਥੋਂ ਦੀਆਂ ਨਿਵਾਸੀ ਔਰਤਾਂ ਨਾਲ ਸੰਬੰਧ ਸਥਾਪਿਤ ਕਰਨ ਦੀ ਖੁੱਲ੍ਹ ਵੀ ਦੇ ਦਿੱਤੀ ਸੀ। ਉਸ ਨੇ ਪਾਰਸੀਆਂ ਨੂੰ ਬੜੇ ਸਨਮਾਨਪੂਰਨ ਅਤੇ ਜ਼ਿੰਮੇਵਾਰੀ ਵਾਲੇ ਸਿਵਲ ਅਤੇ ਮਿਲਟਰੀ ਅਹੁਦਿਆਂ 'ਤੇ ਨਿਯੁਕਤ ਕਰ ਦਿੱਤਾ ਸੀ ਅਤੇ ਆਮ ਤੌਰ 'ਤੇ ਤਥਾਕਥਿਤ ਜੰਗਲੀ ਲੋਕਾਂ ਨਾਲ ਮੇਲ-ਜੋਲ ਵਧਾ ਲਿਆ ਸੀ। ਇਹ ਸਾਰਾ ਕੁਝ ਅਰਸਤੂ ਵਾਸਤੇ ਬਹੁਤ ਹੀ ਦੁਖਦਾਈ ਰਿਹਾ ਹੋਵੇਗਾ। ਉਸ ਦੀ ਦਿੱਤੀ ਹੋਈ ਸਿੱਖਿਆ ਬੇਕਾਰ ਸਾਬਤ ਹੋਈ ਸੀ। ਸਿਕੰਦਰ ਯੂਨਾਨੀ ਨੈਤਿਕ ਉੱਚਤਾ ਦੇ ਆਦਰਸ਼ ਨੂੰ ਨਾ ਮੰਨ ਸਕਣ ਵਾਲਾ ਸਾਬਤ ਹੋਇਆ ਅਤੇ ਇਸੇ ਤਰ੍ਹਾਂ ਹੀ ਯੂਨਾਨ ਦੀ ਰਾਜਨੀਤਿਕ ਸਰਬਉੱਚਤਾ, ਜਿਹੜੀ ਕਿ ਉਸ ਦੇ ਅਧਿਆਪਕ ਅਰਸਤੂ ਨੇ ਉਸ ਨੂੰ ਪੜ੍ਹਾਈ ਸੀ, ਉਹ ਵੀ ਨਿਰਾਰਥਕ ਬਣ ਕੇ ਰਹਿ ਗਈ ਸੀ। ਇਸ ਦੇ ਨਾਲ ਹੀ ਸਿਕੰਦਰ ਪਿੱਛੇ ਮਕਦੂਨੀਆ ਵਿੱਚ ਛੱਡੇ ਹੋਏ ਆਪਣੇ ਪ੍ਰਤੀਨਿਧ ਐਂਟੀਪੇਟਰ ਦੀ ਵਿਸ਼ਵਾਸ ਪਾਤਰਤਾ ਬਾਰੇ ਵੀ ਬੜੇ ਡੂੰਘੇ ਤਰੀਕੇ ਨਾਲ ਸ਼ੱਕੀ ਬਣ ਗਿਆ ਸੀ। ਉਸ ਦੇ ਸ਼ੱਕ ਦੇ ਇਸ ਘੇਰੇ ਵਿੱਚ ਐਂਟੀਪੇਟਰ ਦੇ ਸਾਰੇ ਦੋਸਤ ਆ ਗਏ ਸਨ ਅਤੇ ਅਰਸਤੂ ਉਹਨਾਂ ਦੋਸਤਾਂ ਵਿੱਚੋਂ ਐਂਟੀਪੇਟਰ ਦਾ ਸਭ ਤੋਂ ਗੂੜ੍ਹਾ ਦੋਸਤ ਸੀ। ਰਹਿੰਦੀ ਕਸਰ ਅਰਸਤੂ ਦੇ ਭਤੀਜੇ ਕੈਲਿਸਥੇਨੀਜ਼ ਦੇ ਦੁਰਭਾਗ ਨੇ ਪੂਰੀ ਕਰ ਦਿੱਤੀ ਅਤੇ ਇਸ ਤਰ੍ਹਾਂ ਸਿਕੰਦਰ ਤੇ ਅਰਸਤੂ ਦੇ ਦਿਲਾਂ ਵਿੱਚ ਪਈ ਹੋਈ ਗੰਢ ਨੰਗੇ ਚਿੱਟੇ ਰੂਪ ਵਿੱਚ ਸਾਹਮਣੇ ਆ ਗਈ। ਕੈਲਿਸਥੇਨੀਜ਼ ਬਹੁਤ ਹੀ ਯੋਗ ਨੌਜਵਾਨ ਸੀ ਅਤੇ ਉਸ ਦੇ ਚਾਚੇ ਅਰਸਤੂ ਨੇ ਸਿਕੰਦਰ ਦੇ ਨਾਲ ਜਾਣ ਵਾਲੇ ਇੱਕ ਇਤਿਹਾਸਕਾਰ ਦੇ ਤੌਰ 'ਤੇ ਉਸ ਦੀ ਨਿਯੁਕਤੀ ਕਰਾਈ ਸੀ। ਛੇਤੀ ਹੀ ਉਹ ਸਿਕੰਦਰ ਦੇ ਗੁੱਸੇ ਦਾ ਉਦੋਂ ਸ਼ਿਕਾਰ ਹੋ ਗਿਆ ਜਦੋਂ ਉਸਨੇ ਖੁੱਲ੍ਹੇ ਤੌਰ 'ਤੇ ਸਿਕੰਦਰ ਦੇ ਪੂਰਬੀ ਮੁਲਕਾਂ ਦੇ ਲੋਕਾਂ ਦੇ ਪ੍ਰਤੀ ਝੁਕਾਅ ਨੂੰ ਵੇਖਿਆ ਅਤੇ ਉਸ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਸਿਕੰਦਰ ਦੇ ਮਾਰਨ ਦੀ ਸਾਜ਼ਿਸ਼ ਵਿੱਚ ਫੜ ਲਿਆ ਗਿਆ ਅਤੇ ਭਾਵੇਂ ਉਹ ਨਿਰਦੋਸ਼ ਹੀ ਪ੍ਰਤੀਤ ਹੁੰਦਾ ਸੀ, ਉਸ ਨੂੰ ਤਸੀਹੇ ਦੇ ਕੇ ਮਾਰ ਦਿੱਤਾ ਗਿਆ।
ਇਸ ਸਾਜ਼ਿਸ਼ ਵਿੱਚ ਸਿਕੰਦਰ ਨੇ ਅਰਸਤੂ ਨੂੰ ਵੀ ਜ਼ਿੰਮੇਵਾਰ ਮੰਨਦੇ ਹੋਏ ਇੱਕ ਬਹੁਤ ਹੀ ਗੁੱਸੇ ਭਰੀ ਚਿੱਠੀ ਐਂਟੀਪੇਟਰ ਨੂੰ ਲਿਖੀ। ਇਹ ਗੱਲ ਵੱਖਰੀ ਹੈ ਕਿ ਸਿਕੰਦਰ ਉਸ ਵੇਲੇ ਹਿੰਦੁਸਤਾਨ 'ਤੇ ਹਮਲਾ ਕਰਨ ਵਿੱਚ ਇੰਨਾ ਰੁੱਝਿਆ ਹੋਇਆ ਸੀ ਕਿ ਉਹ ਇਸ ਪਾਸੇ ਵੱਲ ਕੋਈ ਬਹੁਤਾ ਧਿਆਨ ਨਾ ਦੇ ਸਕਿਆ ਅਤੇ ਕੁਝ ਸਮੇਂ ਬਾਅਦ ਮਲੇਰੀਏ ਕਾਰਨ ਮਰ ਗਿਆ। ਇਹ ਵਿਚਾਰ ਬੜਾ ਪ੍ਰਭਾਵਸ਼ਾਲੀ ਅਤੇ ਸੋਹਣਾ ਲੱਗਦਾ ਹੈ ਕਿ ਅਰਸਤੂ ਨੇ ਸਿਕੰਦਰ ਨੂੰ ਪੜ੍ਹਾਇਆ ਸੀ, ਪਰੰਤੂ ਫਿਰ ਵੀ ਇਹ ਇੱਕ ਹਕੀਕਤ ਹੈ ਕਿ ਅਰਸਤੂ ਦਾ ਸਿਕੰਦਰ ਉੱਤੇ ਬਹੁਤ ਮਾਮੂਲੀ ਹੀ ਪ੍ਰਭਾਵ ਸੀ। ਅਰਸਤੂ ਜਦੋਂ ਦੁਬਾਰਾ ਏਥਨਜ਼ ਵਿੱਚ ਆ ਕੇ ਵਸਿਆ ਸੀ ਤਾਂ ਉਸ ਨੂੰ ਰਾਜਸੀ ਸਹੂਲਤਾਂ ਤੋਂ ਇਲਾਵਾ ਆਪਣੀਆਂ ਜੀਵ ਵਿਗਿਆਨਕ ਖੋਜਾਂ ਨੂੰ ਅੱਗੇ ਵਧਾਉਣ ਦੀਆਂ ਸਹੂਲਤਾਂ ਤਾਂ ਭਾਵੇਂ ਮਿਲੀਆਂ ਸਨ, ਪਰ ਫਿਰ ਵੀ ਇਸ ਗੱਲ ਦਾ ਕੋਈ ਪ੍ਰਮਾਣ ਨਹੀਂ ਮਿਲਦਾ ਕਿ ਸਿਕੰਦਰ ਫਾਰਸ ਅਤੇ ਭਾਰਤ ਤੋਂ ਦੁਰਲੱਭ ਪਸ਼ੂਆਂ ਦੀਆਂ ਨਸਲਾਂ ਅਰਸਤੂ ਲਈ ਭੇਜਦਾ ਹੁੰਦਾ ਸੀ। ਦਰਅਸਲ ਰਾਜਨੀਤਿਕ ਵਿਚਾਰਧਾਰਾ ਦੋਹਾਂ ਦੇ ਵਖਰੇਵੇਂ ਦਾ ਵੱਡਾ ਕਾਰਨ ਸੀ। ਅਰਸਤੂ ਦੀਆਂ ਰਚਨਾਵਾਂ ਵਿੱਚ ਸਿਕੰਦਰ ਦੀਆਂ ਜਿੱਤਾਂ ਦੇ ਫਲਸਰੂਪ ਸਿਟੀ ਸਟੇਟਾਂ ਦੇ ਰੂਪ ਵਿੱਚ ਆ ਰਹੇ ਪਰਿਵਰਤਨਾਂ ਦਾ ਕੋਈ ਜ਼ਿਕਰ ਨਹੀਂ ਹੈ। ਜੇ ਅਰਸਤੂ ਨੂੰ ਇਹ ਪਤਾ ਹੁੰਦਾ ਕਿ ਕਿਵੇਂ ਸਿਕੰਦਰ ਯੂਨਾਨੀਆਂ ਅਤੇ ਗੈਰ ਯੂਨਾਨੀਆਂ ਵਿਚਲੇ ਸੰਬੰਧਾਂ ਨੂੰ ਮਜ਼ਬੂਤ ਕਰਨ ਦੀ ਨੀਤੀ ਅਖਤਿਆਰ ਕਰ ਰਿਹਾ ਹੈ, ਤਾਂ ਅਰਸਤੂ ਨੇ ਅਫ਼ਸੋਸ ਵੀ ਪ੍ਰਗਟ ਕੀਤਾ ਹੁੰਦਾ ਅਤੇ ਸ਼ਾਇਦ ਵਿਰੋਧ ਵੀ ਕੀਤਾ ਹੁੰਦਾ। ਤਿੰਨ ਸੌ ਤੇਈ ਈਸਵੀ ਪੂਰਵ ਵਿੱਚ ਜਦੋਂ ਸਿਕੰਦਰ ਦੀ ਮੌਤ ਹੋ ਗਈ ਤਾਂ ਏਥਨਜ਼ ਵਿਚਲੀ ਮਕਦੂਨੀਆ ਵਿਰੋਧੀ ਪਾਰਟੀ ਨੇ ਅਰਸਤੂ ਦੀ ਖਿਲਾਫਤ ਕੀਤੀ। ਉਸ ਉੱਤੇ ਹਰਮਿਆਸ ਦੀ ਉਸਤਤ ਵਿੱਚ ਗੀਤ ਲਿਖਣ ਦੇ ਅਤੇ ਹੋਰ ਕਈ ਆਰੋਪ ਲਾਏ ਗਏ। ਉਸ ਦੇ ਸਕੂਲ ਲੀਸੀਅਮ ਉੱਤੇ ਮਕਦੂਨੀਆ ਵਿਰੋਧੀ ਗਰੁੱਪਾਂ ਦੇ ਹਮਲਿਆਂ ਦੀ ਸੰਭਾਵਨਾ ਬਣ ਗਈ। ਅਰਸਤੂ ਸਮੇਂ ਦੀ ਨਜ਼ਾਕਤ ਨੂੰ ਭਾਂਪ ਗਿਆ ਅਤੇ ਏਥਨਜ਼ ਛੱਡ ਕੇ ਆਪਣੇ ਘਰ ਸਟੈਗਰਾ ਦੇ ਲਾਗੇ ਚੈਲਸਿਸ ਨਾਮਕ ਸਥਾਨ 'ਤੇ ਆ ਗਿਆ। ਇੱਥੇ ਤਿੰਨ ਸੌ ਬਾਈ ਈਸਵੀ ਪੂਰਵ ਵਿੱਚ ਬਾਹਠ ਸਾਲ ਦੀ ਉਮਰ ਵਿੱਚ ਗਰਮੀਆਂ ਦੀ ਰੁੱਤ ਵਿੱਚ ਅਰਸਤੂ ਦਾ ਦੇਹਾਂਤ ਹੋ ਗਿਆ। ਉਸ ਦੀ ਮੌਤ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਸਨੇ ਜ਼ਹਿਰ ਪੀ ਕੇ ਆਤਮ ਹੱਤਿਆ ਕਰ ਲਈ ਜਾਂ ਯੂਰੀਪਸ ਦਰਿਆ ਵਿੱਚ ਛਾਲ ਮਾਰ ਕੇ ਆਪਣੀ ਜਾਨ ਲੈ ਲਈ, ਪਰੰਤੂ ਇਹਨਾਂ ਕਹਾਣੀਆਂ ਦਾ ਕੋਈ ਪੱਕਾ ਆਧਾਰ ਨਹੀਂ ਹੈ। ਅਰਸਤੂ ਵਿਅਕਤੀ ਦੇ ਤੌਰ 'ਤੇ ਕਿਸ ਕਿਸ ਤਰ੍ਹਾਂ ਦਾ ਸੀ, ਕਹਿਣਾ ਕਠਿਨ ਹੈ, ਕਿਉਂਕਿ ਇਸ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ ਮਿਲਦੀ, ਪਰੰਤੂ ਡਾਇਜੋਨੀਸ ਲਾਰਟੀਅਸ ਨੇ ਅਰਸਤੂ ਦੀ ਵਸੀਅਤ ਨਾਮਕ ਦਸਤਾਵੇਜ਼ ਸਾਂਭਿਆ ਹੋਇਆ ਹੈ। ਜਦੋਂ ਅਰਸਤੂ ਦੀ ਪਤਨੀ ਪਿਥਿਆਸ ਦੀ ਮੌਤ ਹੋ ਗਈ ਤਾਂ ਅਰਸਤੂ ਹਰਪਾਈਲਸ ਨਾਮਕ ਇਸਤਰੀ ਨਾਲ ਰਹਿਣ ਲੱਗ ਪਿਆ ਸੀ ਅਤੇ ਉਸ ਤੋਂ ਨਿਕੋਮੈਕਸ ਨਾਮਕ ਇੱਕ ਪੁੱਤਰ ਪੈਦਾ ਹੋਇਆ ਸੀ। ਪਿਥਿਆਸ ਤੋਂ ਪਹਿਲਾਂ ਹੀ ਇੱਕ ਪੁੱਤਰੀ ਪੈਦਾ ਹੋ ਚੁੱਕੀ ਸੀ। ਅਰਸਤੂ ਦੀ ਵਸੀਅਤ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਸਨੇ ਆਪਣੇ ਸਾਰੇ ਪਰਿਵਾਰ ਦਾ ਪ੍ਰਬੰਧ ਕੀਤਾ ਹੋਇਆ ਸੀ। ਹਰਪਾਈਲਸ ਵਾਸਤੇ ਉਸ ਦੇ ਸ਼ਬਦ ਸਨੇਹ ਅਤੇ ਕਿਰਤਗਤਾ ਪੂਰਨ ਹਨ ਅਤੇ ਅਜਿਹਾ ਹੀ ਉਸਨੇ ਆਪਣੇ ਦੋ ਬੱਚਿਆਂ ਅਤੇ ਦਾਸਾਂ ਵਾਸਤੇ ਵੀ ਲਿਖਿਆ ਹੈ। ਦਾਸਾਂ ਨੂੰ ਉਸਨੇ ਆਪਣੀ ਮੌਤ ਦੇ ਤੁਰੰਤ ਬਾਅਦ ਜਾਂ ਆਪਣੀ ਲੜਕੀ ਦੇ ਵਿਆਹ ਤੋਂ ਬਾਅਦ ਆਜ਼ਾਦੀ ਦੇ ਦੇ ਦੇਣ ਦੀ ਗੱਲ ਲਿਖੀ ਹੈ। ਉਸਨੇ ਆਦੇਸ਼ ਦਿੱਤਾ ਹੈ ਕਿ ਉਸ ਦੀਆਂ ਅਸਥੀਆਂ ਉਸਦੀ ਪਹਿਲੀ ਪਤਨੀ ਪਿਥਿਆਸ ਦੇ ਆਦੇਸ਼ਾਂ ਦੇ ਮੁਤਾਬਿਕ ਉਸ ਦੀਆਂ ਅਸਥੀਆਂ ਦੇ ਨਾਲ ਰੱਖੀਆਂ ਜਾਣ। ਵਸੀਅਤ ਤੋਂ ਪਤਾ ਲੱਗਦਾ ਹੈ ਕਿ ਅਰਸਤੂ ਉਸ ਸਮੇਂ ਦੇ ਹਿਸਾਬ ਨਾਲ ਧਨੀ, ਦਿਆਲੂ ਅਤੇ ਉਦਾਰ ਸੀ।
ਜੀ ਈ ਆਰ ਲਾਇਡ ਦੇ ਅਨੁਸਾਰ ਬਾਕੀ ਹੋਰ ਸਰੋਤ ਅਰਸਤੂ ਬਾਰੇ ਬਹੁਤਾ ਚਾਨਣਾ ਨਹੀਂ ਪਾਉਂਦੇ, ਪਰ ਕਿਤੇ-ਕਿਤੇ ਇਹ ਵੀ ਦੱਸਿਆ ਗਿਆ ਹੈ ਕਿ ਅਰਸਤੂ ਗੱਲਬਾਤ ਵਿੱਚ ਥਥਲਾਉਂਦਾ ਵੀ ਸੀ ਅਤੇ ਵਧੀਆ ਕੱਪੜੇ ਪਾਉਂਦਾ ਸੀ। ਰੋਮਨ ਵਿਦਵਾਨ ਕੁਇੰਟੀਲੀਅਨ ਅਰਸਤੂ ਦੀ ਮਹਾਨਤਾ ਦਾ ਜ਼ਿਕਰ ਕਰਦਾ ਹੋਇਆ ਕਹਿੰਦਾ ਹੈ, ਮੈਂ ਅਰਸਤੂ ਬਾਰੇ ਕੀ ਆਖਾਂ? ਮੈਨੂੰ ਨਹੀਂ ਪਤਾ ਕਿ ਮੈਂ ਉਸ ਦੀ ਪ੍ਰਸ਼ੰਸਾ ਉਸ ਦੇ ਗਿਆਨ ਕਾਰਨ ਕਰਦਾ ਹਾਂ ਜਾਂ ਉਸ ਦੀਆਂ ਰਚਨਾਵਾਂ ਦੀ ਭਾਰੀ ਗਿਣਤੀ ਕਾਰਨ ਜਾਂ ਉਸ ਦੀ ਭਾਸ਼ਾ ਦੀ ਖਿੱਚ ਸ਼ਕਤੀ ਕਾਰਨ ਅਥਵਾ ਉਸ ਦੀ ਖੋਜ ਬਿਰਤੀ ਕਾਰਨ ਜਾਂ ਉਸ ਦੀ ਪ੍ਰਸ਼ੰਸਾ ਉਸ ਦੀਆਂ ਰਚਨਾਵਾਂ ਦੇ ਵਿਸ਼ਾਲ ਚਿੰਤਨ ਚੌਖਟੇ ਕਾਰਨ ਕਰਦਾ ਹਾਂ। Please like, share and subscribe.